ਭਗਵੰਤ ਮਾਨ ਸਾਹਿਬ, ਮੈਂ ਤੈਨੂੰ ਫੇਰ ਕਹਿਣਾ, ਤੁਸੀਂ ਤੇ ਕੇਜਰੀਵਾਲ ਸਾਹਿਬ ਟਕਾ ਕੇ ਚੋਰ ਹੋ ਤੁਸੀਂ। ਉਦੋਂ ਕਹਿੰਦੇ ਜਿਹੜੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਯਾਰ ਤਾਂ ਦੱਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦੱਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ, ਕਿਉਂਕਿ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਨੰਗਾ ਘਰ ਨੰਗ ਆਏ ਸਵਾਹ ਆਏ ਛਾਣ। ਠੋਕੋ, ਟਕਾ ਕੇ ਠੋਕੋ। ਕੀ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹੈਣ? ਅੱਜ ਜਥੇਦਾਰਾਂ ਨੂੰ ਘਰੇ ਬੁਲਾਇਆ ਜਾਂਦਾ ਹੈ। ਧਰਮ ਦੀ ਘੁੜਸਵਾਰੀ ਕਰਨ ਲੱਗੇ ਲੋਕ। ਕਾਉਂਕੇ ਸਾਹਿਬ ਦੀ ਜਿਹੜੀ ਮੌਤ ਹੈ, ਉਹ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ। ਇਹ ਉਹ ਅਕਾਲੀ ਦਲ ਹੈ ਜਿਹੜਾ ਪੰਤਾਲੀਆਂ ਤੋਂ ਕਦੇ ਘਟਿਆ ਨਹੀਂ। ਅੱਜ ਦੇਖ ਲਓ, ਦੋ ਸੀਟਾਂ ਤੇ ਖੜੇ ਆ। ਜਿਹੜੇ ਚਾਲੀ ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕਰ ਗਏ, ਉਹਨਾਂ ਪੰਥ ਨੂੰ ਹੀ ਗੁਰੂ ਸਾਹਿਬ ਦੇ ਅੰਗ ਖਿਲਾਰਤੇ ਵੋਟਾਂ ਖਾਤਰ। ਉਹ ਭਾਈ, ਕਿੰਨਾ ਗਿਰਾਂਗੇ ਆਪਾਂ? ਉਦੋਂ ਕਹਿੰਦੇ ਜਿਹੜੇ ਯਾਰ ਨੂੰ ਦੱਬਣ ਨੂੰ ਫਿਰਦੇ ਆ, ਯਾਰ ਤਾਂ ਦੱਬ ਗਿਆ ਠੇਕੇਦਾਰਾਂ ਦੇ ਥੱਲੇ, ਯਾਰ ਤਾਂ ਦੱਬ ਗਿਆ ਚੋਰੀ ਦੇ ਥੱਲੇ, ਯਾਰ ਤਾਂ ਜਵਾਬ ਨਹੀਂ ਦਿੰਦਾ। ਸਾਡੀ ਕੌਮ ਉਦੋਂ ਤੱਕ ਨਹੀਂ ਉੱਠ ਸਕਦੀ ਜਿਹਦੀ ਕੋਠੀ ਦਾਣੇ, ਭਰਾਵੋ, ਉਹਦੇ ਕਮਲੇ ਵੀ ਸਿਆਣੇ। ਸਾਡੀ ਕੌਮ ਪੰਜਾਬੀ ਉਦੋਂ ਤੱਕ ਉੱਠ ਨਹੀਂ ਸਕਦੇ। ਬਣਾਈ ਆ ਕੋਈ ਨੀਤੀ? ਬਣਾਈ ਆ ਕੋਈ ਕੌਮ ਨੂੰ ਉਸਾਰਨ ਦੀ ਨੀਤੀ, ਕੌਮ ਨੂੰ ਖੜਾ ਕਰਨ ਦੀ ਨੀਤੀ? ਤੇ ਮੈਨੂੰ ਦੱਸਣ, ਜਿਹੜੇ ਬਦਲਣ ਆਏ ਸੀ, ਜਿਹੜੇ ਬਦਲਾਅ ਲੈ ਕੇ ਆਏ ਸੀ, ਉਹ ਤਾਂ ਪਤੰਦਰ ਲੱਭਦੇ ਹੀ ਨਹੀਂ। ਉਹ ਤਾਂ ਡੂਢ ਡੂਢ ਸੌ ਗੱਡੀ ਲੈ ਕੇ ਐ ਭਵੀਰੀਆਂ ਨੂੰ ਫਿਰਦੇ ਆ। ਜਿਹੜੇ ਮੇਰਾ ਵਿਰੋਧ ਕਰਦੇ ਆ, ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਉਹ ਮੈਨੂੰ ਬਿਹਤਰ ਬਣਾਉਣ ਲਈ ਅੱਗੇ ਖੜਦੇ ਆ। ਬਾਬੇ ਨਾਨਕ ਨੂੰ ਕੋਈ ਨਿੰਦਦਾ ਸੀ, ਉਹ ਕਹਿੰਦਾ ਨਿੰਦਕ ਬਾਬਾ ਵੀਰ ਹਮਾਰਾ। ਜਿਹੜੇ ਨਿੰਦਦੇ ਨੇ, ਉਹ ਤਾਂ ਬਗੈਰ ਸਾਬਣ ਮੇਰੇ ਕਰਮ ਧੋਂਦੇ ਆ। ਮੈਂ ਉਹਨਾਂ ਦੀ ਲੰਬੀ ਉਮਰ ਦੀ ਦੁਆ ਕਰਦਾ। ਇਸ ਕਰਕੇ ਅੱਜ ਜਿਹੜੀ ਗੱਲ ਕਰਨੀ ਹੈ, ਉਹ ਪੰਜਾਬ ਖੜਾ ਕਿੱਦਾਂ ਹੁੰਦਾ, ਆਪਾਂ ਉਸ ਚੀਜ਼ ਦੀ ਗੱਲ ਕਰਨੀ ਹੈ। ਉਹ ਮਿੱਤਰੋ, ਜਦੋਂ ਤੁਸੀਂ ਦਰਬਾਰ ਸਾਹਿਬ ਦੀ ਪਰਿਕਰਮਾ ਕਰਦੇ ਹੋ, ਅਕਾਲ ਤਖਤ ਸਾਹਿਬ ਆਉਂਦਾ। ਯਾਦ ਕਰੋ ਅਕਾਲੀ ਫੂਲਾ ਸਿੰਘ ਨੂੰ। ਜਥੇਦਾਰ ਸਾਹਿਬ ਨੇ ਗੋਡੇ ਲਵਾਤੇ ਸੀ ਪੰਜਾਬ ਦੇ ਸ਼ਹਿਨਸ਼ਾਹ ਮਹਾਰਾਜਾ ਰਣਜੀਤ ਸਿੰਘ ਦੇ। ਗੋਡਿਆਂ ਪਰਨੇ ਕਰਦਾ ਸੀ, ਕਹਿੰਦਾ ਤੂੰ ਗਿਆ ਮੌਰੋਂ ਕੋਲ, ਹੁਣ ਤੇਰੇ ਮਹਿਲ ਦਾ ਲੰਗਰ ਨਹੀਂ ਇੱਥੇ ਵਰਤਣਾ, ਸੰਗਤ ਵਰਤਾਊ। ਉਹ ਕਹਿੰਦਾ ਬਿਲਕੁਲ ਠੀਕ। ਕੋੜੇ ਵੀ ਸਜ਼ਾ ਦਿੱਤੀ, ਉਹ ਮੰਨਿਆ। ਕਿਉਂ ਮੰਨਿਆ?
ਕਿਉਂਕਿ ਝੰਡੇ ਬੁੰਗੇ ਜੁਗੋ ਜੁਗ ਅਟਲ। ਦਰਬਾਰ ਸਾਹਿਬ ਦੇ ਵਿੱਚ ਧਰਮ ਦਾ ਝੰਡਾ ਢਾਈ ਫੁੱਟ ਉੱਚਾ ਰਾਜਨੀਤੀ ਨਾਲੋਂ। ਅੱਜ ਕੀ ਅਕਾਲੀ ਫੂਲਾ ਸਿੰਘ ਵਰਗੇ ਜਥੇਦਾਰ ਹਨ? ਅੱਜ ਜਥੇਦਾਰਾਂ ਨੂੰ ਘਰੇ ਬੁਲਾਇਆ ਜਾਂਦਾ ਹੈ। ਧਰਮ ਨੂੰ ਜਿਹਦੀ ਸਵਾਰੀ ਹੋਣੀ ਚਾਹੀਦੀ ਸੀ, ਜਿਹਦੀ ਸੇਧ ਹੋਣੀ ਚਾਹੀਦੀ ਸੀ, ਧਰਮ ਦੀ ਘੁੜਸਵਾਰੀ ਕਰਨ ਲੱਗੇ ਲੋਕ। ਜਥੇਦਾਰਾਂ ਨੂੰ ਚੀਫ ਮਿਨਿਸਟਰ ਦੇ ਘਰ ਸੱਦਿਆ ਜਾਂਦਾ ਹੈ, ਉੱਥੋਂ ਹੁਕਮ ਦਵਾਏ ਜਾਂਦੇ ਆ। ਕਾਉਂਕੇ ਸਾਹਿਬ ਵਰਗੇ ਜਥੇਦਾਰ, ਅੱਜ ਉਹਨਾਂ ਦੀ ਮੌਤ ਦੀ ਖਬਰ ਅੱਗ ਵਾਂਗੂ ਹਰ ਬੰਦੇ ਨੂੰ ਚਿੰਤਨ ਕਰਨ ਦੇ ਉੱਤੇ ਮਜਬੂਰ ਕਰ ਰਹੀ ਹੈ। ਕੀ ਕਹਿੰਦੀ ਹੈ ਉਹ? ਉਹ ਇਹ ਕਹਿੰਦੀ ਹੈ, ਕਾਉਂਕੇ ਸਾਹਿਬ ਦੀ ਜਿਹੜੀ ਮੌਤ ਹੈ, ਉਹ ਇਹ ਕਹਿੰਦੀ ਹੈ ਵੀ ਪੰਜਾਬ ਦੇ ਵਿੱਚ ਕਾਨੂੰਨ ਦੀ ਕੋਈ ਸਥਾਪਨਾ ਨਹੀਂ ਹੈ, ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ। ਪੁਲਿਸ ਵਾਲੇ ਕਠਪੁਤਲੀਆਂ ਬਣ ਗਏ। ਕੱਲੇ ਪੁਲਿਸ ਵਾਲਿਆਂ ਨੂੰ ਨਾ ਦੇਖੋ, ਜਿਹੜੇ ਪੁਲਿਸ ਵਾਲਿਆਂ ਦੇ ਉੱਤੇ ਹੁਕਮ ਸੁਣਾਉਂਦੇ ਸੀ, ਉਹ ਅਸਲੀ ਜ਼ਿੰਮੇਵਾਰ ਨੇ। ਜਦੋਂ ਤੁਸੀਂ ਕਾਨੂੰਨ ਦਾ ਸਿਆਸੀਕਰਨ ਕਰ ਦਿਓਗੇ, ਪੁਲਿਸ ਦਾ ਸਿਆਸੀਕਰਨ ਕਰ ਦਿਓਗੇ ਤੇ ਨਿੱਜੀ ਮਫਾਦ ਦੇ ਵਾਸਤੇ, ਨਿੱਜੀ ਫਾਇਦਿਆਂ ਦੇ ਵਾਸਤੇ ਤੁਸੀਂ ਕਾਨੂੰਨ ਨੂੰ ਆਪਣੀ ਕਠਪੁਤਲੀ ਬਣਾ ਕੇ ਇਸਤੇਮਾਲ ਕਰੋਗੇ ਤੇ ਫਿਰ ਲੋਕ ਸਜ਼ਾ ਦਿੰਦੇ ਆ। ਇਹ ਉਹ ਅਕਾਲੀ ਦਲ ਹੈ ਜਿਹੜਾ ਪੰਤਾਲੀਆਂ ਤੋਂ ਕਦੇ ਘਟਿਆ ਨਹੀਂ। ਅੱਜ ਦੇਖ ਲਓ, ਦੋ ਸੀਟਾਂ ਤੇ ਖੜੇ ਆ। ਕਿਉਂ ਖੜੇ ਆ? ਜਿਹੜੇ ਚਾਲੀ ਸਾਲ ਪੰਥ ਦੇ ਨਾਂ ਦੇ ਉੱਤੇ ਰਾਜ ਕਰ ਗਏ, ਉਹਨਾਂ ਪੰਥ ਨੂੰ ਹੀ ਗੁਰੂ ਸਾਹਿਬ ਦੇ ਅੰਗ ਖਿਲਾਰਤੇ ਵੋਟਾਂ ਖਾਤਰ। ਉਹ ਭਾਈ, ਕਿੰਨਾ ਗਿਰਾਂਗੇ ਆਪਾਂ? ਕਿਸ ਸਤਰ ਤੱਕ ਗਿਰਾਂਗੇ ਆਪਾਂ? ਉਹ ਕੱਲੀ ਸ਼ਰਾਬ ਚੋਂ ਤਾਮਿਲਨਾਡੂ ਪੰਜਾਹ ਹਜ਼ਾਰ ਕਰੋੜ ਰੁਪਇਆ ਕੱਢਦਾ ਦੋ ਹਜ਼ਾਰ ਦੋ ਚ। ਮੈਂ ਕੋਈ ਸ਼ਰਾਬ ਦੇ ਹੱਕ 'ਚ ਨਹੀਂ, ਪਰ ਜੇ ਵਿਕਦੀ ਹੈ ਤਾਂ ਸਟੇਟ ਦੇ ਖਜ਼ਾਨੇ ਜਾਵੇ ਨਾ। ਕਿਉਂ ਨਹੀਂ ਆਉਂਦੀ? ਸੈਂਟਰ ਦੀਆਂ ਸਕੀਮਾਂ 'ਚ ਡਬਲ ਕਿਉਂ ਨਹੀਂ ਹੁੰਦੀ? ਕੋਈ ਸਮਝਾਵੇ ਮੈਨੂੰ। ਤੇ ਭਗਵੰਤ ਮਾਨ ਸਾਹਿਬ, ਮੈਂ ਤੈਨੂੰ ਫੇਰ ਕਹਿਣਾ, ਤੁਸੀਂ ਤੇ ਕੇਜਰੀਵਾਲ ਸਾਹਿਬ ਟਕਾ ਕੇ ਚੋਰ ਹੋ ਤੁਸੀਂ, ਠੋਕ ਕੇ ਚੋਰ ਹੋ ਤੁਸੀਂ। ਤੁਸੀਂ ਫੇਰ ਪੰਜਾਬ ਦਾ ਉਹ ਪੰਜਾਹ ਹਜ਼ਾਰ ਕਰੋੜ ਰੁਪਈਆ ਨਾ ਉਹ ਜਵਾਬ ਦੇਵੇ, ਨਾ ਤੂੰ ਜਵਾਬ ਦੇਵੇਂ ਮਿੱਤਰ ਪਿਆਰੇ। ਹੁਣ ਤਾਂ ਫੇਰ ਇਸ ਨਵੇਂ ਸਾਲ ਦੇ ਵਿੱਚ ਢਾਈ ਹਜ਼ਾਰ ਕਰੋੜ ਰੁਪਈਏ ਦਾ ਕਰਜ਼ਾ ਫੇਰ ਚੁੱਕ ਲਿਆ। ਚਾਲੀ ਚਾਲੀ ਹਜ਼ਾਰ ਕਰੋੜ ਰੁਪਈਆ ਸਾਲ ਦਾ ਕਰਜ਼ਾ ਚੁੱਕਦੇ ਹੋ, ਉਹ ਤੇ ਪੈਂਤੀ ਪੈਂਤੀ ਹਜ਼ਾਰ ਕਰੋੜ ਰੁਪਈਆ ਸੂਦ ਦਿੰਦੇ ਹੋ। ਇਹਨੂੰ ਪੰਜਾਬ ਦੇ ਲੋਕਾਂ ਨੇ ਮੋੜਨਾ ਹੈ।
ਸਤਾਹਠ ਹਜ਼ਾਰ ਕਰੋੜ ਰੁਪਈਆ ਪੰਜਾਬ ਦਾ ਗਰੀਬ ਕਿਸਾਨ, middle class, lower middle class ਦਿੰਦਾ ਹੈ ਤੇ ਪੰਜਾਬ ਦਾ ਅਮੀਰ ਜਿਹੜਾ ਡਾਇਰੈਕਟ ਟੈਕਸ ਦਿੰਦਾ ਹੈ। ਜਦੋਂ ਬੱਸ 'ਚੋਂ ਉਤਰਦੇ ਹੋ, ਤੇਲ ਤੇ ਟੈਕਸ, ਲੂਣ ਤੇ ਟੈਕਸ, ਹਾਂਜੀ, ਕਿਸੇ ਦੁਕਾਨ 'ਚ ਵੜ ਜਾਓ, ਟੁੱਥਪੇਸਟ ਤੇ ਟੈਕਸ, ਪੈਸਟੀਸਾਈਡ ਤੇ ਟੈਕਸ, ਖਾਦ ਤੇ ਟੈਕਸ। ਤੁਹਾਨੂੰ ਪਤਾ ਹੈ, ਹਰੇਕ ਚੀਜ਼ ਤੇ ਟੈਕਸ ਹੈ। ਤੇ ਕਹਿੰਦੇ ਸੀਗੇ ਹਜ਼ਾਰ ਰੁਪਏ। ਆ ਇੱਥੇ ਔਰਤਾਂ ਬੈਠੀਆਂ ਨੇ, ਉਹ ਗਿਆਰਾਂ ਸੌ ਰੁਪਈਆ ਪਹੁੰਚ ਗਿਆ ਤੁਹਾਡੇ ਕੋਲ? ਦੱਸੋ ਬਾਈ, ਪਹੁੰਚ ਗਿਆ ਹੈ? ਨਹੀਂ ਪਹੁੰਚਿਆ, ਪਹੁੰਚਣਾ ਵੀ ਨਹੀਂ, ਕਿਉਂਕਿ ਆਪ ਨੰਗ, ਬਾਪ ਨੰਗ, ਤੀਜੇ ਨੰਗ ਨਾਨਕੇ, ਨੰਗਾ ਘਰ ਨੰਗ ਆਏ ਸਵਾਹ ਆਏ ਛਾਣ। ਠੋਕੋ, ਟਿਕਾ ਕੇ ਠੋਕੋ। ਇਹ ਮਤਲਬ ਸਰਕਾਰ ਨੰਗਾਂ ਦੀ ਹੋ ਗਈ, ਕਰਜ਼ਿਆਂ ਤੇ ਚਲਾਉਣੀ ਹੈ, ਲੋਕਾਂ ਦੇ ਹੱਕ, ਲੋਕਾਂ ਦਾ ਸਮਾਨ, ਉਹ ਸਾਰਾ ਕੁਝ ਖੋਹ ਲੈਣਾ। ਮੈਂ ਤੁਹਾਨੂੰ ਅੱਜ ਕਹਿਣਾ, ਜਦੋਂ ਗੁਰੂ ਸਾਹਿਬ ਦੀ ਬੇਅਦਬੀ ਹੋਈ, ਅਸਤੀਫਾ ਦਿੱਤਾ ਮੈਂ, ਕੈਪਟਨ ਨਾਲ ਲੜਿਆ, ਕੈਪਟਨ ਲਾਹਿਆ, ਕਿਉਂਕਿ ਸੁੱਤੇ ਪਏ ਰਹੇ। ਤਿੰਨ ਸਰਕਾਰਾਂ, ਜਥੇਦਾਰ ਅਕਾਲ ਤਖਤ ਟੁੱਕਤਾ, ਟੋਟੇ ਟੋਟੇ ਕਰਤਾ ਹੈ, ਉਹਦੇ ਗਵਾਹ ਸਜ਼ਾ ਨਹੀਂ ਦੇ ਸਕੇ। ਇਹ ਕੀ ਹੈ? ਕਰਾਉਣ ਵਾਲੇ ਕੌਣ ਨੇ? ਇਹਨਾਂ ਨੂੰ ਸਮਝੋ। ਫਿਰ ਭਾਈ ਇਹ ਜੇ ਮੈਂ ਸ਼ਾਸਕ ਭਾਵ ਦੀ ਗੱਲ ਕਰਾਂ, ਆ ਗੱਡੀਆਂ ਦੀ ਗੱਲ ਕਰਾਂ, ਕੋਈ ਸ਼ਾਸਕ ਭਾਵ ਸਿੱਟ ਕੇ ਰਾਜੀ ਹੈ? ਕੋਈ ਪੰਜਾਬ ਨੂੰ ਪਰਿਵਾਰ ਦੇਖ ਕੇ ਰਾਜੀ ਹੈ? ਜੇ ਪਰਿਵਾਰ ਨਾ ਹੁੰਦਾ ਤਾਂ ਟੋਡਰਮਲ ਸਾਹਿਬ ਸਿੱਧੀਆਂ ਅਸ਼ਰਫੀਆਂ ਖੜੀਆਂ ਕਰਕੇ ਸਾਹਿਬਜ਼ਾਦਿਆਂ ਦਾ ਦਾਹ ਸੰਸਕਾਰ ਕਰਦੇ। ਉਹਨਾਂ ਤੇ ਭਰੋਸਾ ਸੀ ਯਾਰੋ, ਉਹਨਾਂ ਤੇ ਭਰੋਸਾ ਸੀ। ਲਾਲ ਬਹਾਦਰ ਸ਼ਾਸਤਰੀ, ਕਾਂਗਰਸ ਦੀ ਵਿਚਾਰਧਾਰਾ ਇਹੀ ਹੈ, ਅਨੇਕਾਂ 'ਚ ਏਕਤਾ, ਅਮਨ ਅਮਾਨ, ਸਾਰੇ ਧਰਮਾਂ ਦਾ ਸਨਮਾਨ। ਸਮਝੇ ਨਹੀਂ? ਉਹ ਭਾਈ ਹਰ ਧਰਮ ਦਾ ਸਨਮਾਨ ਜਿੱਥੇ ਹੁੰਦਾ ਹੋਵੇ, ਆਪਸੀ ਭਾਈਚਾਰਾ ਜਿੱਥੇ ਹੋਵੇ, ਉਹ ਪੰਜਾਬ ਹੈ, ਉਹ ਪੰਜਾਬੀਅਤ ਹੈ। ਤੁਸੀਂ ਉਹਨੂੰ ਤੋੜ ਕੇ ਰਾਜੀ ਹੋ? ਮੈਂ ਤੁਹਾਨੂੰ ਅੱਜ ਕਹਿਣਾ, ਲੈ ਡਰੱਗ ਪੈਡਲਰ ਦੇਖ ਲਓ ਕਿੰਨੇ ਲੋਕ ਅੱਜ ਨਸ਼ਿਆਂ ਦੇ ਵਿੱਚ ਨੇ। ਲੈ ਮੈਂ ਤੁਹਾਨੂੰ ਅੱਜ ਕਹਿਣਾ ਕਿ ਪੁਲਿਸ, ਡਰੱਗ ਵੇਚਣ ਵਾਲੇ ਤੇ ਪੋਲਿਟਿਕਸ ਕਰਨ ਵਾਲੇ, ਇਹਨਾਂ ਦੀ ਸਾਥ ਦੇਣਾ ਕਰੋ, ਕਰੋ ਦੂਰ। ਇੱਕ ਗੁਟਕਾ ਚੱਕੀ ਖੜਾ ਰਿਹਾ, ਘਰ ਘਰ ਨੌਕਰੀ, ਘਰ ਘਰ ਨੌਕਰੀ ਦਊ, ਕਰਜ਼ਾ ਮਾਫ ਕਰ ਦੂੰ, ਭਾਵੇਂ ਆੜ੍ਹਤੀਆਂ ਦਾ ਹੋਵੇ, ਭਾਵੇਂ ਸੁਸਾਇਟੀਆਂ ਦਾ ਹੋਵੇ, ਕਿੰਨਾ ਮਾਫ ਹੋਇਆ? ਪੱਲੇ ਨਹੀਂ ਦਾਣੇ, ਅੰਮਾ ਚਲੀ ਬਣਾਉਣ। ਕਿੱਥੇ ਆ ਉਹ? ਕਿੰਨੇ ਆਏ, ਕਿੰਨੇ ਗਏ? ਮੈਂ ਗੁਰੂ ਸਾਹਿਬ ਦਾ ਇਹ ਨਿਮਾਣਾ ਜਿਹਾ ਨੌਕਰ, ਗੁਰੂ ਸਾਹਿਬ ਦਾ ਕੂਕਰ ਤੁਹਾਨੂੰ ਬੇਨਤੀ ਕਰਦਾ ਕਿ ਜਦ ਤੱਕ ਤੁਸੀਂ ਕਿਰਦਾਰ ਨਹੀਂ ਦੇਖੋਗੇ, ਇਹ ਝੂਠ ਵੇਚਦੇ ਆ। ਸੁਪਨੇ ਸਜਾਉਣੇ ਛੱਡਣਾ ਨਾ, ਲੇਕਿਨ ਝੂਠੇ ਸੁਪਨਿਆਂ ਤੇ ਵਿਸ਼ਵਾਸ ਕਰਨਾ ਨਾ। ਜਦ ਤੱਕ ਨੀਤੀ ਨਾਲ ਰਾਜਨੀਤੀ ਨਹੀਂ ਚੱਕੀ ਜਾਊ, ਜਦ ਤੱਕ ਕਾਂਗਰਸ ਬਦਲੂ ਨਹੀਂ, ਜਦ ਤੱਕ ਪੰਜਾਬ ਦੇ ਲੋਕ ਬਦਲਣਗੇ ਨਹੀਂ, ਜਦ ਤੱਕ ਅਸੀਂ ਨੀਤੀਗਤ ਸ਼ਾਸਤਰ ਨੂੰ, ਪਾਲਿਸੀਆਂ ਨੂੰ ਵੋਟਾਂ ਨਹੀਂ ਪਾਵਾਂਗੇ, ਤਦ ਤੱਕ ਪੰਜਾਬ ਖੜਾ ਨਹੀਂ ਹੋਣਾ ਮਿੱਤਰ ਪਿਆਰਿਓ। ਜਦ ਤੱਕ ਪੰਜਾਬ ਦੇ ਖਜ਼ਾਨੇ ਦੇ ਵਿੱਚ ਪੰਜਾਹ ਹਜ਼ਾਰ ਕਰੋੜ ਵਾਲਾ ਇੱਕ ਇਮਾਨਦਾਰ ਇੱਕ ਇਮਾਨਦਾਰ ਆਦਮੀ ਜਿੱਦਣ ਚੁਣ ਲਿਆ, ਕਿੱਦਾਂ ਕਹੋਗੇ ਭਾਈ ਕਿਹਨੂੰ ਚੁਣਨਾ ਹੈ? ਜਿਹਦਾ ਕਿਰਦਾਰ ਹੋਵੇ, ਗੁਰੂ ਸਾਹਿਬ ਦੇ ਕਹਿਣ ਵਾਂਗ ਜਿਹੜਾ ਵਚਨਾਂ ਤੇ ਖੜੇ, ਜਿਹਦੀ ਜ਼ਬਾਨ ਹੋਵੇ, ਜਿਹੜਾ ਇਮਾਨਦਾਰ ਹੋਵੇ। ਇਹ ਤਾਂ ਸਾਰੇ ਈਡੀ ਤੋਂ ਹੀ ਦੱਬ ਜਾਂਦੇ ਆ। ਪਹਿਲਾਂ ਹੁੰਦਾ ਸੀ ਪਚੱਤਰ ਪੱਚੀ, ਕੈਪਟਨ ਤੇ ਬਾਦਲ, ਮੇਰੀ ਤੇਰੀ ਅੱਟੀ ਸੱਟੀ, ਠੀਕ ਹੈ, ਬੱਸਾਂ ਦੀ ਵੀ, ਤੇਰੀ ਵੀ ਤੇ ਮੇਰੀ ਵੀ। ਜੇ ਤੇਰੀ ਸਰਕਾਰ ਤਾਂ ਤੇਰੀ ਪਚੱਤਰ, ਮੇਰੀ ਪੱਚੀ, ਜੇ ਮੇਰੀ ਸਰਕਾਰ ਤਾਂ ਮੇਰੀ ਪਚੱਤਰ ਤੇ ਤੇਰੀ ਪੱਚੀ। ਹੁਣ ਹੋ ਗਿਆ ਅੱਸੀ ਵੀਹ, ਮੈਨੂੰ ਨਾ ਫੜਿਓ ਜੀ। ਮੈਨੂੰ ਨਾ ਫੜਿਓ ਜੀ। ਉਹ ਕਿਹੜਾ ਕਾਨੂੰਨ ਹੈ ਓਏ? ਆ ਖਹਿਰਾ ਦੇ ਤਾਂ ਅੰਦਰ, ਇਹ ਕਿਹੜੇ ਕਾਨੂੰਨ ਦੇ ਤਹਿਤ ਦਿੱਤਾ ਓਏ? ਨਵਜੋਤ ਸਿੰਘ ਸਿੱਧੂ ਨੂੰ ਤਿੰਨ ਸੌ ਤੇਈ ਚ ਦਿੱਤਾ, ਬਰੀ ਹੋਇਆ ਹੋਇਆ ਬੰਦਾ। ਸੁਪਰੀਮ ਕੋਰਟ ਕਹਿੰਦੇ ਮੰਨਦੇ ਹੀ ਨਹੀਂ ਜੀ, ਦੁਬਾਰਾ ਕਰੋ ਕੇਸ। ਲੱਥਾ ਫੜ ਲੋ ਪੂਛ ਕਾਨੂੰਨ ਦੀ।